ਹਾਂਜੀ, ਕਿਵੇਂ ਸਾਰੇ? ਪਹਿਲਾਂ ਤਾਂ ਮੈਂ ਆਹ ਪੇਜ ਵਾਲੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ। ਮੈਂ ਜਦੋਂ ਵੀ ਕੋਈ ਵੀਡੀਓ ਇਹਨਾਂ ਤੋਂ ਸ਼ੇਅਰ ਕਰਦਾ ਇਹ ਪੇਜਾਂ 'ਤੇ, ਤਾਂ ਮੇਰੀ ਵੀਡੀਓ ਨੂੰ ਨਾਲ ਦੀ ਨਾਲ ਅਪਰੂਵ ਕਰ ਦਿੰਦੇ ਨੇ ਅਤੇ ਜਿਹਦੇ ਨਾਲ ਮੈਨੂੰ ਚੰਗੇ ਵਿਊ ਆਉਂਦੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਪੇਜਾਂ ਦਾ ਜਿਹੜੇ ਮੇਰੀ ਵੀਡੀਓ ਨੂੰ ਅਪਰੂਵ ਕਰ ਦਿੰਦੇ ਨੇ, ਨਾਲ ਦੀ ਨਾਲ ਮਾਨਤਾ ਦੇ ਦਿੰਦੇ ਨੇ। ਮੈਂ ਦੋ ਵੀਡੀਓ ਇਹਨਾਂ ਦੇ ਪੇਜਾਂ ਦੇ ਥਰੂ ਆਪਣੇ ਸ਼ੇਅਰ ਕਰੀਆਂ ਤੀਆਂ ਅਤੇ ਉਹਨਾਂ ਦੇ ਵਧੀਆ ਵਿਊ ਗਏ ਨੇ। ਇੱਕ ਦਾ ਪੱਚੀ ਸੌ ਵਿਊ ਗਿਆ ਸੀ, ਇੱਕ 'ਤੇ ਪੰਦਰਾਂ ਸੌ। ਮੈਨੂੰ ਬਹੁਤ ਖੁਸ਼ੀ ਹੋਈ ਤੀ ਕਿਉਂਕਿ ਮੈਨੂੰ ਇੰਨੇ ਵਿਊ ਕਦੇ ਨਹੀਂ ਗਏ, ਦੋ ਸੌ ਢਾਈ ਸੌ ਤੋਂ ਵੱਧ ਵਿਊ ਨਹੀਂ ਜਾਂਦੇ ਮੇਰੀ ਵੀਡੀਓ 'ਤੇ। ਪਰ ਹੁਣ ਜਦੋਂ ਮੈਂ ਇੱਥੋਂ ਇਹਨਾਂ ਦਾ ਸ਼ੇਅਰ ਕਰਦਾ ਰਿਹਾ ਹਾਂ ਇਹ ਪੇਜਾਂ 'ਤੇ, ਤਾਂ ਹੁਣ ਵਧੀਆ ਵਿਊ ਆਉਂਦੇ ਨੇ। ਅਤੇ ਜਿਹੜੀ ਮੈਂ ਅੱਜ ਤੁਹਾਨੂੰ ਕਹਾਣੀ ਸੁਣਾਊਂਗਾ, ਇਹਦੇ 'ਤੇ ਬਹੁਤ ਵਧੀਆ ਕਹਾਣੀਆਂ ਅਤੇ ਬਹੁਤ ਵਧੀਆ ਸਿੱਖਿਆ ਇਹਦੇ ਵਿੱਚ। ਕਹਾਣੀ ਹੈਗੀ ਹੈ ਜੀ, ਇੱਕ ਸਾਧੂ ਸੀ, ਜੰਗਲ ਦੇ ਵਿੱਚ ਰਹਿੰਦਾ ਸੀ। ਵਧੀਆ ਸੀ, ਚੰਗਾ ਸਾਧੂ ਸੀ ਅਤੇ ਉੱਥੇ ਉਹਨੂੰ ਲੋਕ ਆਉਂਦੇ ਜਾਂਦੇ ਸੀ ਉਹਦੇ ਕੋਲ, ਜਦੋਂ ਉਹ ਸਾਧਨਾ ਕਰਦਾ ਸੀ, ਉਹਦੇ ਦਰਸ਼ਨ ਕਰਨਾ ਅਤੇ ਉਹਦੇ ਆਪਣਾ ਕੀਰਤਨ ਵਗੈਰਾ ਸੁਣਨਾ। ਅਤੇ ਉਹਦਾ ਸਾਧੂ ਨੇ ਜਿਹੜਾ ਸੀ ਪਹੁੰਚਿਆ ਹੋਇਆ ਸੀ, ਰਿੱਧੀਆਂ ਸਿੱਧੀਆਂ ਦਾ ਮਾਲਕ ਸੀ। ਜਿਹੜੇ ਉੱਥੇ ਦੇ ਪਸ਼ੂ ਪੰਛੀ ਤੇ ਉਹਦੀ ਸਾਧਨਾ ਵਿੱਚ ਉਹ ਵੀ ਕੋਈ ਵਿਘਨ ਨਹੀਂ ਪਾਉਂਦੇ ਸੀ, ਕੋਈ ਰੌਲਾ ਰੱਪਾ ਨਹੀਂ ਹੁੰਦਾ ਜਦੋਂ ਉਹ ਸਾਧਨਾ ਕਰਦਾ ਸੀ। ਅਤੇ ਉੱਥੇ ਨੇੜੇ ਤੇੜੇ ਸੱਪ ਵੀ ਰਹਿੰਦੇ ਸੀ, ਉਹ ਵੀ ਕੋਈ ਮਤਲਬ ਉਹਨਾਂ ਦਾ ਵੀ ਕੋਈ ਉਹ ਨਹੀਂ ਹੁੰਦਾ ਸੀ ਕਿ ਵਿਘਨ ਨਹੀਂ ਪਾਉਂਦੇ ਸੀ, ਨਾ ਹੀ ਜਿਹੜੀ ਉੱਥੇ ਸੰਗਤ ਆਉਂਦੀ ਸੀ ਉਹਨੂੰ ਤੰਗ ਤੰਗ ਪਰੇਸ਼ਾਨ ਕਰਦੇ ਸੀ। ਅਤੇ ਐਂ ਲੱਗਦਾ ਹੁੰਦਾ ਸੀ ਸੱਪ ਵੀ ਸਾਧਨਾ ਦੇ ਵਿੱਚ ਲੀਨ ਨੇ, ਮਤਲਬ ਕਿਸੇ ਨੂੰ ਕੁਛ ਨਹੀਂ ਕਹਿੰਦੇ ਸੀ ਉਹ। ਅਤੇ ਜਦੋਂ ਸਾਧੂ ਨੇ ਕਿਤੇ ਜਾਣਾ ਸੀ ਕਿਸੇ ਤੀਰਥ ਯਾਤਰਾ 'ਤੇ, ਅਤੇ ਜਿਹੜੇ ਉੱਥੇ ਦੇ ਸਥਾਨਕ ਲੋਕ ਉਹਦੇ ਕੋਲ ਆਉਂਦੇ ਸੀ, ਉਹ ਉਹਨੂੰ ਕਹਿੰਦੇ ਵੀ ਸਾਧੂ ਕਹਿੰਦਾ ਵੀ ਤੁਸੀਂ ਹੁਣ ਆਇਆ ਜਾਇਆ ਕਰਿਓ, ਵੀ ਤੁਸੀਂ ਘਬਰਾਓ ਵੀ ਮੈਂ ਥੋੜ੍ਹਾ ਲੰਮੇ ਸਮੇਂ ਵਾਸਤੇ ਜਾ ਰਿਹਾ। ਲੋਕ ਕਹਿੰਦੇ ਠੀਕ ਆ ਜੀ, ਪਰ ਸਾਨੂੰ ਆਹ ਸੱਪਾਂ ਤੋਂ ਡਰ ਲੱਗਦਾ ਵੀ ਜਦੋਂ ਤੁਸੀਂ ਹੁੰਦੇ ਹੋ ਉਦੋਂ ਤਾਂ ਸਾਨੂੰ ਕੋਈ ਡਰ ਨਹੀਂ, ਜਦੋਂ ਤੁਸੀਂ ਹੁਣ ਚਲੇ ਜਾਵੋਗੇ ਫਿਰ ਸਾਨੂੰ ਡਰ ਰਹੂਗਾ। ਉਹ ਕਹਿੰਦਾ ਵੀ ਕੋਈ ਚਿੰਤਾ ਨਹੀਂ ਕਰਨੀ ਹੈਗੀ, ਵੀ ਸੱਪ ਤੁਹਾਨੂੰ ਕੁਛ ਨਹੀਂ ਕਹਿਣਗੇ, ਵੀ ਮੈਂ ਇਹਨਾਂ ਨੂੰ ਕਹਿ ਤਾ ਵੀ ਤੁਹਾਨੂੰ ਇਹ ਕੱਟਣਗੇ ਨਹੀਂ। ਉਹ ਕਹਿੰਦੇ ਜੀ ਸੱਤ ਵਚਨ। ਸਾਧੂ ਇਹ ਗੱਲ ਕਹਿ ਕੇ ਚਲਾ ਗਿਆ। ਸ਼ੁਰੂ ਸ਼ੁਰੂ 'ਚ ਤਾਂ ਲੋਕ ਉਹ ਤੋਂ ਡਰਦੇ ਰਹੇ ਸੱਪਾਂ ਤੋਂ, ਪਰ ਜਦੋਂ ਜਿਉਂ-ਜਿਉਂ ਸਮਾਂ ਲੰਘਦਾ ਗਿਆ, ਸੱਪਾਂ ਦਾ ਬਿਲਕੁਲ ਡਰ ਚੱਕਿਆ ਗਿਆ। ਇੰਨਾ ਕੁ ਡਰ ਚੱਕਿਆ ਗਿਆ ਕਿ ਜਵਾਕ ਵੀ ਉੱਥੇ ਉਹ ਖੇਡਿਆ ਕਰਨਾ ਹੁਣ ਉਹਨਾਂ ਨਾਲ, ਐਂ ਖਿੱਚੀ ਫਿਰੀ ਜਾਇਆ ਕਰਨਾ ਕਿਧਰੇ ਕਿਧਰੇ ਪੂੰਛਾਂ ਤੋਂ ਫੜ ਕੇ। ਸੱਪ ਇਸ ਗੱਲ ਤੋਂ ਬੜੇ ਪਰੇਸ਼ਾਨ ਸੀ। ਅਤੇ ਜਦੋਂ ਕਈ ਸਾਲਾਂ ਬਾਅਦ ਉਹ ਸਾਧੂ ਵਾਪਸ ਆਇਆ ਤਾਂ ਉਹਨੇ ਆ ਕੇ ਉੱਥੇ ਸਾਰੀ ਸੰਗਤ ਦਾ ਹਾਲ ਚਾਲ ਪੁੱਛਿਆ। ਉਹ ਕਹਿੰਦੇ ਸਭ ਠੀਕ ਠਾਕ ਆ ਜੀ। ਅਤੇ ਸੱਪ ਇੱਕ ਸਾਈਡ 'ਤੇ ਬੈਠੇ ਸੀ, ਸਹਿਮੇ ਜਿਹੇ ਹੋਏ ਸੀ, ਕਮਜ਼ੋਰ ਸੀ, ਜ਼ਖਮੀ ਹੋਏ ਹੋਏ ਸੀ, ਕਿਉਂ ਬੱਚੇ ਤੰਗ ਕਰਦੇ ਸਾਰਾ ਦਿਨ ਖਿੱਚੀ ਫਿਰੀ ਜਾਂਦੇ ਸੀ, ਜ਼ਖਮ ਜ਼ੁਖਮ ਵੀ ਹੋਏ ਹੋਏ ਸੀ। ਜਦੋਂ ਉਹਨਾਂ ਨੂੰ ਜਾ ਕੇ ਦੇਖਿਆ ਸੱਪਾਂ ਨੂੰ, ਕਮਜ਼ੋਰਾਂ ਨੂੰ, ਜ਼ਖਮੀ ਹੋਇਆਂ ਨੂੰ, ਤਾਂ ਉਹਨਾਂ ਨੇ ਪੁੱਛਿਆ ਵੀ ਤੁਹਾਡੀ ਇਹ ਹਾਲਤ ਕਿਵੇਂ ਹੋ ਗਈ, ਵੀ ਤੁਸੀਂ ਤਾਂ ਚੰਗੇ ਭਲੇ ਸੀ। ਉਹ ਕਹਿੰਦੇ ਵੀ ਤੁਸੀਂ ਤਾਂ ਕਹਿ ਗੁਰੂ ਜੀ ਵੀ ਤੁਸੀਂ ਕਹਿ ਕੇ ਗਏ ਸੀ ਵੀ ਤੁਸੀਂ ਕਿਸੇ ਨੂੰ ਦੱਸਣਾ ਨਹੀਂ ਹੈਗਾ। ਅਤੇ ਉਹ ਸਾਧੂ ਪਹਿਲਾਂ ਤਾਂ ਮੁਸਕਰਾਇਆ, ਹੱਸਿਆ ਅਤੇ ਇਹਨਾਂ ਨੂੰ ਕਹਿੰਦਾ ਪਤੰਦਰੋ ਵੀ ਮੈਂ ਤੁਹਾਨੂੰ ਸਿਰਫ ਡੱਸਣ ਵਾਸਤੇ ਰੋਕਿਆ ਸੀ, ਕਮ ਸੇ ਕਮ ਫੁਕਾਰਾ ਫੁਫਕਾਰਾ ਮਾਰ ਕੇ ਤਾਂ ਡਰਾ ਤਾਂ ਸਕਦੇ ਸੀ।
ਡਰਾ ਤਾਂ ਸਕਦੇ ਸੀ ਤੁਸੀਂ, ਡਰ ਤਾਂ ਪੈਦਾ ਕਰ ਸਕਦੇ ਸੀ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਚੰਗੇ ਹੋ ਗਏ ਵੀ ਤੁਸੀਂ ਫੁਕਾਰਨਾ ਵੀ, ਕਿਸੇ ਨੂੰ ਡਰਾਉਣਾ ਵੀ ਛੱਡ ਦਿਓ। ਜੇ ਤੁਸੀਂ ਕਿਸੇ ਨੂੰ ਡਰਾਉਂਗੇ ਨਹੀਂ ਤਾਂ ਉਹ ਤੁਹਾਡੇ 'ਤੇ ਹਾਵੀ ਹੋ ਜਾਊਗਾ ਅਤੇ ਅਤੇ ਤੁਹਾਨੂੰ ਤੰਗ ਪਰੇਸ਼ਾਨ ਕਰੂਗਾ। ਇਸ ਲਈ ਸ਼ਾਂਤੀ ਦਾ ਮਤਲਬ ਇਹ ਨਹੀਂ ਹੈਗਾ ਵੀ ਬਿਲਕੁਲ ਸ਼ਾਂਤ ਹੋ ਕੇ ਬਹਿ ਜਾਓ। ਥੋੜ੍ਹਾ ਬਹੁਤ ਤੁਸੀਂ ਆਪਣਾ ਆਪਦਾ ਵੀ ਰੋਹਬ ਦਿਖਾਉਣਾ ਸੀ। ਦੇਖੋ, ਤੁਸੀਂ ਰੋਹਬ ਨਹੀਂ ਦਿਖਾਇਆ ਅਤੇ ਤੁਹਾਡੇ 'ਤੇ ਹਾਵੀ ਹੋ ਗਏ ਅਤੇ ਤੁਹਾਨੂੰ ਮੁਸੀਬਤ ਝੱਲਣੀ ਪੈ ਗਈ। ਅਤੇ ਇਹੀ ਆਪਣੇ 'ਤੇ ਲਾਗੂ ਹੁੰਦਾ ਸਿੱਖਿਆ ਹੈ ਜਿਹੜੀ ਇਸ ਵੀਡੀਓ ਦੀ, ਕਿ ਜਦੋਂ ਆਪਾਂ ਠੀਕ ਆ, ਆਪਾਂ ਕਿਸੇ ਚੰਗੇ ਮਾਰਗ 'ਤੇ ਚੱਲਦੇ ਹਾਂ, ਆਪਾਂ ਸ਼ਾਂਤੀ ਦੇ ਰਸਤੇ 'ਤੇ ਚੱਲਦੇ ਹਾਂ, ਅਤੇ ਜੇ ਸਾਡੇ ਅੰਦਰ ਅਸੀਂ ਮਾੜਾ ਮੋਟਾ ਡਰ ਨਹੀਂ ਰੱਖਾਂਗੇ ਕਿਸੇ ਪ੍ਰਤੀ ਤਾਂ ਸਾਡੀ ਕੋਈ ਇੱਜ਼ਤ ਨਹੀਂ ਕਰੂਗਾ, ਸਾਨੂੰ ਤਾਂ ਲੋਕ ਤੰਗ ਪਰੇਸ਼ਾਨ ਕਰਨਗੇ। ਜਿਵੇਂ ਜੰਗਲ ਦੇ ਵਿੱਚ ਕੋਈ ਦਰਖਤ ਹੁੰਦਾ, ਸਭ ਤੋਂ ਪਹਿਲਾਂ ਸਿੱਧੇ ਦਰਖਤ ਨੂੰ ਵੱਢਿਆ ਜਾਂਦਾ ਬਿਲ ਜਿਹੜਾ ਬਿਲਕੁਲ ਸਿੱਧਾ ਹੁੰਦਾ। ਜਿਹੜਾ ਟੇਢਾ ਮੇਢਾ ਦਰਖਤ ਹੁੰਦਾ ਨਾ, ਉਹਨੂੰ ਨਹੀਂ ਛੇੜਦੇ, ਅਗਲਾ ਕਹਿੰਦਾ ਯਾਰ ਇਹਦਾ ਕੀ ਬਣਨਾ, ਵਿੰਗਾ ਟਿੰਗਾ ਆ। ਇਸ ਲਈ ਜ਼ਿੰਦਗੀ ਦੇ ਵਿੱਚ ਅਨੁਸ਼ਾਸਨ ਵੀ ਜ਼ਰੂਰੀ ਆ, ਸ਼ਾਂਤੀ ਵੀ ਜ਼ਰੂਰੀ ਆ। ਪਰ ਜੇ ਤੁਸੀਂ ਮਾੜਾ ਮੋਟਾ ਡਰ ਦਾ ਮਾਹੌਲ ਨਹੀਂ ਬਣਾ ਕੇ ਰੱਖੋਗੇ, ਮਤਲਬ ਮਾੜਾ ਮੋਟਾ ਕਿਸੇ ਨੂੰ ਕੁਛ ਨਹੀਂ ਕਹੋਗੇ, ਤਾਂ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਨਗੇ, ਤਾਂ ਤੁਹਾਡੇ ਕੋਲੋਂ ਡਰਨਾ ਛੱਡ ਦੇਣਗੇ। ਜਿਵੇਂ ਸੱਪਾਂ ਤੋਂ ਹੋਇਆ, ਸੱਪ ਨੇ ਫੁਕਾਰਨਾ ਛੱਡਤਾ, ਉਹਨੂੰ ਡਰਾਉਣਾ ਛੱਡਤਾ ਅਤੇ ਉਹਨਾਂ ਨੂੰ ਬੱਚੇ ਵੀ ਤੰਗ ਕਰਨ ਲੱਗ ਗਏ ਸੀ। ਇਹ ਸੀ ਇਸ ਵੀਡੀਓ ਦੀ ਸਿੱਖਿਆ ਅਤੇ ਇਹ ਕਹਾਣੀ ਸੀ। ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ। ਧੰਨਵਾਦ।